ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਾਢੇ ਬਾਰਾਂ ਦਾ ਹੋ ਗਿਆ ਟਾਈਮ ਤੇ ਅੱਜ ਮੌਸਮ ਹੈਗਾ ਬਹੁਤ ਵਧੀਆ। ਸਾਉਣ ਦਾ ਮਹੀਨੇ ਦੇ ਵਿੱਚ ਨਾ ਮਿੰਟ ਸਕਿੰਟਾਂ ਦੇ ਵਿੱਚ ਬੱਦਲ ਹੋ ਜਾਂਦਾ ਹੈ। ਅਸੀਂ ਕਿਹਾ ਨਾ ਜਿੱਦਣ ਮੌਸਮ ਠੰਡਾ ਹੋ ਗਿਆ ਨਾ, ਉੱਦਣ ਜਾਵਾਂਗੇ ਆਪਾਂ ਸ਼ਾਪਿੰਗ ਕਰਨ ਵਾਸਤੇ, ਨਾਲੇ ਲਵਾ ਕੇ ਆਵਾਂਗੇ ਅੱਜ ਆਪਾਂ ਮਹਿੰਦੀ। ਤੇ ਰੇਖਾ ਨੂੰ ਨਾ ਕਾਫੀ ਦਿਨ ਦਾ ਚੌ ਚੜਿਆ ਪਿਆ, ਕਹਿੰਦੀ ਦੀਦੀ ਸਾਵਣ ਨੂੰ ਆਪਾਂ ਨੇ ਮਹਿੰਦੀ ਨਹੀਂ ਲਵਾਉਣੀ ਹੈਗੀ। ਮੈਂ ਕਿਹਾ ਜੀ ਜ਼ਰੂਰ ਲਵਾਵਾਂਗੇ। ਦੇਖੋ ਜੀ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਸਜਣੇ ਦਾ, ਚੂੜੀ ਕੰਚ ਦੀਆਂ ਪਾਉਣੇ ਦਾ। ਚਲੋ ਜੀ, ਅੱਜ ਆਪਾਂ ਨੇ ਟਾਈਮ ਚੋਂ ਟਾਈਮ ਕੱਢਿਆ ਏ ਤੇ ਹੁਣ ਆਪਾਂ ਚੱਲਦੇ ਹਾਂ ਖੰਨੇ ਨੂੰ। ਹੁਣ ਆਪਾਂ ਮਹਿੰਦੀ ਲਵਾ ਕੇ ਲੈ ਕੇ ਆਉਂਦੇ ਹਾਂ, ਨਾਲੇ ਤੁਹਾਨੂੰ ਬਾਜ਼ਾਰ ਦੀਆਂ ਰੌਣਕਾਂ ਸ਼ੌਣਕਾਂ ਦਿਖਾਉਣੇ, ਨਾਲੇ ਆਪਾਂ ਨੇ ਕਰਨੀ ਥੋੜ੍ਹੀ ਜਿਹੀ ਕੱਪੜਿਆਂ ਦੀ ਕਰਨੀ ਆ ਸ਼ਾਪਿੰਗ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਮੌਸਮ ਵੀ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ। ਤੇ ਮੌਸਮ ਅੱਜ ਬਹੁਤ ਸੋਹਣਾ ਹੋਇਆ ਵਾ ਤੇ ਠੰਡੀ ਠੰਡੀ ਚੱਲਦੀ ਆ ਹਵਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ।
ਹੂੰ।
ਨਹੀਂ, ਇਹ ਨਹੀਂ, ਦੁਪੱਟੇ ਬਹੁਤ ਸੋਹਣੇ ਪਏ ਨੇ। ਇਹ ਤਾਂ ਕਲਰ ਦਾ ਫਰਕ ਨਹੀਂ ਹੈਗਾ।
ਨਾ ਨਾ, ਮੈਂ ਤਾਂ ਉਰੇ ਲੈਣੀਆਂ ਨੇ, ਮੈਂ ਨਹੀਂ ਲੈਣੀਆਂ, ਮੈਂ ਤਾਂ ਉੱਧਰ ਤਾਂ ਇੰਨੀ ਦੁਪੱਟੇ ਦੀ ਲੋੜ ਨਹੀਂ ਹੈਗੀ।
बहुत फर्क है।
ਵੀਰ ਕੱਢੀ ਇੱਕ ਤਾਂ ਆਹ ਗੁਲਾਬੀ ਜਿਹੀ ਕੱਢੀ।
देखिए, हम ब्यूटी पार्लर में आके आईब्रो बनाया, किस तरह से लग रहा है।
ਕਿੰਨੇ ਸੋਹਣੇ ਕਲਰ ਆ। ਆਹ ਪਾ ਕੇ ਦੇਖ ਤਾਂ, ਆਹ ਦੇਖ ਲੈ ਗ੍ਰੀਨ ਹੈ।
हम्म। इसकी साइज और आएगा, इसकी साइज।
ਇੱਕ ਵਾਰ ਚੈੱਕ ਕਰਾ ਦਿਓ ਇਹਨੂੰ, ਪਾ ਕੇ ਦੇਖ ਲੂਗੀ ਫਿਰ।
दो सौ बीस दर्जन है, दो सौ बीस दर्जन है।
ਹੈਂ, ਕੋਈ ਗੱਲ ਨਹੀਂ, ਬਸ ਇਹਤੇ ਚੂੜੀ ਆਉਣੀ ਚਾਹੀਦੀ ਆ।
ਦੇਖੋ ਨਹੀਂ, ਆਪਾਂ ਛੋਟਾ ਸਾਈਜ਼ ਦੇ ਦਿੰਦੇ ਹਾਂ।
ਇੱਕ ਵਾਰ ਪਾ ਕੇ ਦੇਖ ਲੈ ਫਿਰ।
ਛੋਟਾ।
ਛੋਟੀ ਦਿਖਾਓ, ਛੋਟੀ। ਸਾਰੇ ਬਾਜ਼ਾਰ 'ਚ ਇਹਦੇ ਚੂੜੀ ਨਹੀਂ ਵੇਚ ਆਈ ਹੈਗੀ। ਮੈਂ ਕਿਹਾ ਚੱਲ ਉੱਥੇ ਹੀ ਚੱਲਦੇ ਆਂ।
आप ना ये कलर है,
ਮੈਂਨੇ ਤਾਂ ਇੱਕ ਮਿੰਟ ਮੈਂ ਪਸੰਦ ਕਰ ਲੈਣੀਆਂ ਚੂੜੀਆਂ। ਆਹ ਦਿਖਾਈ ਦਾ।
ये वाली भी, ये वाली ले लो।
ਦੇਖੋ ਜੀ, ਚੂੜੀਆਂ ਦੇਖੋ ਕਿੰਨੀਆਂ ਸੋਹਣੀਆਂ ਐ, ਰੰਗ ਬਰੰਗੀਆਂ, ਲਾਲ, ਹਰੀਆਂ, ਪੀਲੀਆਂ ਚੂੜੀਆਂ ਨੇ। ਇਹ ਚੂੜੀਆਂ ਲੈ ਕੇ ਜਾਵਾਂਗੇ। ਖੁਸ਼ ਹੋ ਗਈ ਚੂੜੀਆਂ ਨੂੰ ਦੇਖ ਕੇ। ਧੰਨ ਨਹੀਂ ਨਾ, ਪਾ ਕੇ ਦੇਖ ਇੱਕ ਵਾਰੀ।
हाँ, ये ठीक है। नहीं दीदी, ठीक है।
ਠੀਕ ਹੈ, ਇੱਕ ਦਰਜਨ ਆਹ ਦੇ ਦਿਓ। ਤਾਂ ਦੂਜੇ ਲੋਟ ਬਣਾ ਹੋ ਚੌੜੇ ਲੋਟ। ਹੋਰ ਕੌਣ ਸਾ ਕਲਰ ਲੈਣਾ?
ग्रीन।
ਅੱਜ ਆਪੇ ਸ਼ਾਪਿੰਗ ਕਰ ਰਹੀ ਹੈ।
ਆਹੀ ਦੇ ਦੋ ਨਾ ਗ੍ਰੀਨ।
ਆਹ ਚੂੜੀ ਪਸੰਦ ਆਈ ਹੈ, ਇੱਕ ਦਰਜਨ ਇਹ ਕਰ ਦੋ।
ਉਹ ਮੇਰੇ ਵੀ ਪਏ, ਉਹ ਪਾਣੀ ਦੇ ਚਮਚ ਉੱਤੇ ਦੇ ਦੋ।
ਹੋਰ ਆ ਕਿਹੜੇ?
ਇਹ ਤਾਂ ਸਾਰੀਆਂ ਹੀ ਵਧੀਆ ਹੈ। ਤੈਂ ਆਪਣੇ ਵਾਸਤੇ ਲੈ ਲਈ? ਕਿਹੜਾ ਰੰਗ ਦੇਖੀਏ? ਮੈਨੂੰ ਰੰਗ ਤਾਂ ਸਾਰੇ ਹੀ ਵਧੀਆ ਲੱਗਦੇ ਨੇ। ਪੀਲਾ ਵੀ ਵਧੀਆ ਹੈ ਤੇ ਹਰਾ ਵੀ ਵਧੀਆ ਹੈ। ਚੱਲ ਹੋਰ ਦੇਖ ਲੈਂਦੇ, ਹੋਰ ਲੈਣ ਗਏ ਹੋਏ ਨੇ ਵੀਰ ਜੀ ਉਹ ਨਹੀਂ। ਆਹ ਦੇਖੋ ਤਾਂ ਕਿੱਦਾਂ ਲੱਗਦਾ, ਵਧੀਆ ਲੱਗੂਗਾ ਜੇ ਇਹਦੇ ਨਾਲ ਪਲੇਨ ਵਾਈਟ ਸਲਵਾਰ ਲੈ ਲਈਏ। ਨਹੀਂ, ਆਹ ਸੂਟ ਕਿੰਨਾ ਸੋਹਣਾ ਲੱਗਦਾ, ਕਢਾਈ ਬਹੁਤ ਵਧੀਆ। ਇਹ ਵੀ ਮੈਂ ਕਹਿੰਦੀ ਕਾਟਨ ਦਾ ਹੀ ਹੈ। ਆਹ ਠੀਕ ਲੱਗਦਾ ਨਾ, ਕਿਵੇਂ ਲੱਗਦਾ? ਜ਼ਿਆਦਾ ਫੁੱਲਾਂ ਜਿਹੇ ਵਾਲਾ ਨਹੀਂ ਹੈਗਾ, ਥੋੜੇ ਜਿਹੇ ਨਾ ਜ਼ਿਆਦਾ।
ਜ਼ਿਆਦੇ ਵਾਲਾ।
हम खन्ना से खन्ना गया था, मेहंदी लगा कर आया हुआ है। ये देखिए,
ਬਹੁਤ ਅੱਛੀ ਮਹਿੰਦੀ ਲਵਾਈ ਆ।
सिर्फ एक हाथ में लगाया है, एक हाथ खाली रखा है।
क्या दूसरे हाथ में क्यों नहीं लगाई?
दूसरे हाथ में फिर लगा लेगा तो फिर जाएगा कैसा, काम कैसा करेगा?
ਅੱਛਾ, ਇਹ ਵੀ ਔਖਾ ਹੈ। ਚਲੋ ਜੀ, ਹੁਣ ਉਰੇ ਇਸ ਟਾਈਮ ਨਾ ਮੀਂਹ ਪੈਂਦਾ ਹੈ। ਹੁਣ ਤਿੰਨ ਵੱਜ ਕੇ ਨਾ ਚੌਦਾਂ ਮਿੰਟ ਹੋ ਗਏ ਨੇ ਤੇ ਸਾਨੂੰ ਲੱਗੀ ਹੋਈ ਆ ਛੋਟੀ ਜੀ ਭੁੱਖ, ਤੇ ਅਸੀਂ ਕਿਹਾ ਵੀ ਹੁਣ ਨਾ ਸਮੋਸੇ ਵਗੈਰਾ ਲੈ ਲੈਂਦੇ ਆ ਤੇ ਆਪਾਂ ਨਾ ਫਿਰ ਘਰ ਜਾ ਕੇ ਖਾਵਾਂਗੇ। ਚਲੋ ਜੀ, ਜੇ ਆਪਾਂ ਸ਼ੀਸ਼ਾ ਖੋਲਦੇ ਆ ਨਾ ਫਿਰ ਮੀਂਹ ਬਹੁਤ ਆਉਂਦਾ ਏ, ਤੇ ਆਪਾਂ ਸ਼ੀਸ਼ੇ ਦੇ ਵਿੱਚ ਨੂੰ ਇਹ ਵੀਡੀਓ ਬਣਾਉਣ ਲੱਗੇ ਹੋਏ ਆ। ਇਹ ਦਾਵਤ ਸਵੀਟਸ ਹੈਗਾ ਇਹ ਖੰਨਾ, ਤੇ ਇਹਨਾਂ ਦੇ ਸਮੋਸੇ, ਪਕੌੜੇ, ਟਿੱਕੀ, ਜੋ ਵੀ ਮਠਿਆਈ ਆ, ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਚਲੋ ਜੀ, ਹੁਣ ਆਪਾਂ ਨਾ ਪੈਕਿੰਗ ਕਰਾ ਲਈ ਹੈ ਤੇ ਚਲੋ ਜੀ ਆਪਾਂ ਲੈ ਕੇ ਇਹ 'ਚ ਕੀ ਪਾਉਣਾ, ਚਟਣੀ। ਆਪਾਂ ਲਿਆਏ ਹੁਣ ਗਰਮ ਗਰਮ ਸਮੋਸੇ, ਤੇ ਹੁਣ ਆਪਾਂ ਨੇ ਚਾਹ ਵੀ ਨਾਲ ਬਣਾ ਲਈ ਹੈ, ਤੇ ਹੁਣ ਆਪਾਂ ਖਾਣ ਲੱਗੇ ਆ ਸਮੋਸੇ। ਦੇਖੋ ਜੀ, ਇੱਕ ਹੱਥ ਨਾਲ ਤਾਂ ਨਾ ਆ ਕੇ ਕੋਈ ਚੀਜ਼ ਬਣਨੀ ਨਹੀਂ ਦੀ ਹੈਗੀ, ਮਹਿੰਦੀ ਲੱਗੀ ਹੋਵੇ ਤੇ ਫਿਰ ਤਾਂ ਫਿਰ ਅਸੀਂ ਬਾਜ਼ਾਰ ਤੇ ਹੀ ਸਮੋਸੇ ਲਿਆਏ ਆ। ਮੈਂ ਕਿਹਾ ਚੱਲ ਹੁਣ ਗਰਮ ਗਰਮ ਖਾ ਲੈਂਦੇ ਆ।
ਇਹ ਹੈਗੀ ਆ ਚਟਣੀ। ਜਿਹਨੇ ਸਮੋਸੇ ਖਾਣੇ ਉਹ ਸਮੋਸੇ ਖਾ ਲਵੇ। ਤੇ ਇੱਧਰ ਲਿਫਾਫੇ ਵਿੱਚ ਆਪਾਂ ਲਿਆਏ ਆ ਪਨੀਰ ਪਕੌੜਾ, ਤੇ ਜਿਹਨੇ ਪਨੀਰ ਪਕੌੜੇ ਖਾਣੇ ਆ ਉਹ ਪਨੀਰ ਪਕੌੜੇ ਖਾ ਲਵੇ। ਹਰੇਕ ਬੰਦੇ ਦੀ ਨਾ ਲਹਿਦੀ ਲਹਿਦੀ ਡਿਮਾਂਡ ਹੁੰਦੀ ਆ। ਦੇਖੋ ਜੀ, ਗਰਮ ਗਰਮ ਸਮੋਸੇ ਨੇ, ਐਨ ਪੂਰੇ ਕਰੰਚੀ ਨੇ। ਇਹਨਾਂ ਦੇ ਨਾ ਖੰਨੇ ਵਾਲਿਆਂ ਦੇ ਸਮੋਸੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ। ਜਿੰਨੇ ਕੁ ਆਪਾਂ ਨੇ ਖਾਣੇ ਨਾ ਉਨੇ ਕੁ ਕੱਢਦੇ ਆ, ਫਿਰ ਠੰਡੇ ਹੋ ਜਾਣੇ ਆ। ਚਲੋ ਜੀ, ਇੱਧਰ ਆਪਾਂ ਨੇ ਚਾਹ ਵੀ ਲਿਆਂਦੀ ਆ ਤੇ ਹੁਣ ਆਪਾਂ ਲੱਗੇ ਆ ਸਮੋਸੇ ਪਾ ਕੇ ਦੇਣ ਫੈਮਿਲੀ ਨੂੰ। ਵੀ ਜਿੰਨੀ ਕੁ ਤੁਹਾਨੂੰ ਚਟਨੀ ਦੀ ਲੋੜ ਹੈ ਨਾ, ਉਨੀ ਕੁ ਤੁਸੀਂ ਚਟਣੀ ਆਪਣੀ ਆਪ ਪਾ ਲਓ। ਮੈਂ ਤੁਹਾਨੂੰ ਇਕੱਲੇ ਨਾ ਸਮੋਸੇ ਸਮੋਸੇ ਪਾ ਕੇ ਦੇ ਦੇਣੇ ਆ। ਚਲੋ ਜੀ, ਹੁਣ ਅਸੀਂ ਨਾ ਸਮੋਸੇ ਖਾ ਲਈਏ, ਖਾ ਕੇ ਨਾ ਫੇਰ ਮਿਲਦੇ ਆ ਥੋੜੀ ਦੇਰ ਤੱਕ।
ਗੇਟ ਖੋਲ ਦੋ।
ਕਿਉਂ ਕੀ ਆ? ਦੇਖੋ ਮਰ ਜਾਂਦੀ ਚਾਹ ਲੈ ਲੈ ਹੋ ਲੈ।
कोई ना, बनाइए तब तक, इसको
ਬਣਾਈਏ ਫਿਰ ਮੈਂ ਪੱਤੀ
ਚਲੋ
पकड़ लो।
ਗਈ।
ਜੀ, ਹੁਣ ਅਸੀਂ ਨਾ ਮਹਿੰਦੀ ਲਵਾ ਕੇ ਆਏ ਆ। ਬਹੁਤ ਜ਼ਿਆਦਾ ਮੀਂਹ ਪੈਂਦਾ ਤਾ ਬਾਜ਼ਾਰ ਦੇ ਵਿੱਚ ਨਾ, ਪਾਣੀਓ ਪਾਣੀ ਖੜਾ ਤਾ ਤੇ ਬਹੁਤ ਔਖੀ ਮਹਿੰਦੀ ਲੱਗੀ ਆ। ਤੇ ਫਿਰ ਵੀ ਅਸੀਂ ਛਤਰੀਆਂ ਲੈ ਕੇ ਗਏ ਤੇ ਦੇਖੋ ਅਸੀਂ ਤਾਂ ਹਲੇ ਨਾ ਇੱਕ ਇੱਕ ਹੱਥ ਤੇ ਲਵਾਈ ਆ, ਵੀ ਜਾ ਕੇ ਘਰ ਦਾ ਕੰਮ ਵੀ ਕਰਨਾ ਹੈ। ਦੇਖੋ ਜੀ, ਸਾਵਣ ਮਹੀਨੇ ਦੇ ਵਿੱਚ ਆਪਾਂ ਨੇ ਮਹਿੰਦੀ ਲਵਾ ਲਈ ਆ ਤੇ ਆਪਾਂ ਨੇ ਨਾਲੇ ਚੂੜੀਆਂ ਵਗੈਰਾ ਵੀ ਲਿਆਂਦੀਆਂ ਨੇ, ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਬਹੁਤ ਸੋਹਣੇ ਕਲਰ ਤੇ ਤੇ ਸਾਡੀ ਰੇਖਾ ਦੇ ਵੀ ਮਹਿੰਦੀ ਬਹੁਤ ਸੋਹਣੀ ਲੱਗੀ ਆ। ਰੇਖਾ ਦਿਖਾ ਦੇ। ਪਰ ਲਵਾਈ ਅਸੀਂ ਇੱਕ ਇੱਕ ਹੱਥ ਤੇ ਹੀ ਆ, ਤਿੰਨਾਂ ਜਣੀਆਂ ਨੇ ਦਿਖਾ। ਤੇ ਮਹਿੰਦੀ ਬਹੁਤ ਵਧੀਆ ਲੱਗੀ ਆ। ਮੋਰਨੀਆਂ ਮਾਰਨੀਆਂ ਤਾਂ ਜਿਹੜੀਆਂ ਪਵਾਈਆਂ ਸੀ ਨਾ, ਜਦ ਉੱਥੇ ਮੀਂਹ ਪੈਣ ਲੱਗਿਆ ਨਾ, ਅੱਧੀ ਮਹਿੰਦੀ ਤਾਂ ਪਾਣੀ ਦੇ ਵਿੱਚ ਖੁਰ ਗਈ ਹੈ। ਦੇਖੋ ਜੀ, ਮੀਂਹ ਦੇ ਵਿੱਚ ਅਸੀਂ ਰਿਸਕਬਾਜ਼ੀ ਤਾਂ ਅੱਜ ਲੈ ਲਈ ਆ, ਪਰ ਮੀਂਹ ਦੇ ਵਿੱਚ ਕੋਈ ਫਾਇਦਾ ਨਹੀਂ ਹੋਇਆ ਹੈਗਾ ਜਾ ਕੇ, ਤੇ ਬਹੁਤ ਜ਼ਿਆਦਾ ਮੀਂਹ ਪੈਂਦਾ ਤਾਂ। ਤੇ ਹੁਣੀ ਅਸੀਂ ਆਏ ਆ ਤੇ ਹੁਣ ਲੱਗੀ ਹੋਈ ਹੈ ਸਾਨੂੰ ਭੁੱਖ। ਅਸੀਂ ਕਿਹਾ ਹੁਣ ਜਾ ਕੇ ਕਿਹੜਾ ਰੋਟੀ ਬਣਾਊਗਾ, ਤੇ ਅਸੀਂ ਹੁਣ ਆਪਣੇ ਲਿਆਂਦੇ ਆ ਟਿੱਕੀ ਵਗੈਰਾ ਲਿਆਂਦੀ ਤੇ ਸਮੋਸੇ ਲਿਆਂਦੇ ਆ ਤੇ ਹੁਣ ਗਰਮ ਗਰਮ ਖਾਵਾਂਗੇ। ਚਲੋ ਜੀ, ਮੀਂਹ ਦਾ ਮੌਸਮ ਹੈ ਤੇ ਵੀਡੀਓ ਫਿਰ ਆਪਾਂ ਹੁਣ ਇੱਥੇ ਹੀ ਬੰਦ ਕਰਦੇ ਆਂ। ਮਿਲਦੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.